ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਸੱਤ ਨਗ ਦਿਖਾਵਾਂਗੇ ਬਾਈ ਕੋਲੇ, ਪੰਜ ਤਾਜ਼ੀਆਂ ਸੂਈਆਂ ਜਰਸੀਆਂ, ਇੱਕ ਗੱਬਣ ਤੇ ਇੱਕ ਦਿਖਾਵਾਂਗੇ ਵੱਛੀ ਬਹੁਤ ਕਮਾਲ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਜਿਹੜਾ ਰੇਟ ਆ ਰੇਟ ਵੀਡੀਓ 'ਚ ਹੀ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਆ ਜਾ ਲਾਡੀ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, sat shri Akal ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਨੰਬਰ ਬੋਲ ਦਿਓ।
98557 ਜੀ 98122।
ਕਿਹੜੇ ਪਾਸੇ ਸ਼ੁਰੂ ਕਰੀਏ?
ਇੱਥੋਂ ਹੀ ਕਰ ਲੈਂਦੇ ਆ ਵੀਰੇ।
ਆ ਮਾਰ ਗਿਆ ਇੱਕ ਨੰਬਰ ਵਾਲੀ ਤੇ ਕੈਮਰਾ, ਤੋਰ ਲਾਣੇ ਤਾਰਾ ਖੋਲ ਕੇ। ਸੂਆ ਕਿਹੜਾ ਲਾਡੀ ਦਾ?
ਸੂਆ ਬਾਈ ਦੂਜੇ ਸੂਈ ਹੋਈ ਆ, 10-12 ਦਿਨ ਦੀ ਸੂਈ ਹੋਈ ਆ। 9-10 ਕਿਲੋ ਦੁੱਧ ਤਿਆਰ ਆ ਵੀਰੇ।
ਦੁੱਧ ਕਿੰਨਾ ਅੱਜ? 10-12 ਦਿਨ ਦੀ ਸੂਈ, ਸੂਆ ਦੂਜਾ, 9-10 ਕਿਲੋ ਦੁੱਧ ਹੈਗਾ ਹਾਜ਼ਰ।
ਹਾਂਜੀ ਹਾਂਜੀ, ਜਮਾ ਐਨ ਠੰਡੀ ਸੀਲ ਵੀਰੇ, ਜਮਾ ਹੀ ਨਹੀਂ ਵੀਰੇ।
ਚੋਣ ਚਵਾਉਣ ਦੀ ਕਿਵੇਂ? ਕਰ ਲਾ ਛੱਟਾ 100 ਦੀ 100।
ਹਾਂ ਵੀਰੇ, ਕੱਦ ਵੀ ਵੱਡੇ ਜੀ ਆ
ਆ ਕੱਦ ਵੀ ਚੰਗਾ ਤੇ ਬਾਕੀ ਬਰੀਡ ਵੀ ਸੱਜਣੋਂ ਚੰਗੀ ਆ। ਜਰਸੀ ਦੇ ਵਿੱਚ ਆ ਗਈ। ਤਕਰੀਬਨ ਜਿਹੜਾ ਮੇਨ ਕੰਮ ਹੈਗਾ ਇਹ ਸੱਜਣਾ ਦਾ ਕੱਲੀ ਜਰਸੀ ਨਸਲ ਤੇ। ਕੱਦ ਵੀ ਸੋਹਣਾ, ਸੂਆ ਦੂਜਾ, 10-12 ਦਿਨ ਦੀ ਸੂਈ ਆ ਤੇ 9-10 ਕਿਲੋ ਬਾਈ ਕਹਿੰਦਾ ਹਾਜ਼ਰ ਹੈ। ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਇਹਨਾਂ ਦਾ ਮੱਝਾਂ ਦੇ ਏੜ ਗੇੜ ਹੀ ਹੁੰਦਾ ਤਕਰੀਬਨ ਤਕਰੀਬਨ। ਇਹਦੇ ਲਾਡੀ ਪੈਸੇ ਕਿੰਨੇ ਲਵਾਂਗੇ ਫਿਰ?
ਬਾਈ, ਜਮਾ ਜਾਇਜ਼ 38,000 ਦੀ ਦੇ ਦਾਂਗੇ।
ਸਿਰਫ 38 ਦੀ।
ਹਾਂ
ਲੈ ਸੱਜਣੋਂ, ਬਾਈ ਕਹਿੰਦਾ ਸਿਰਫ ਤੇ ਸਿਰਫ 38 ਦੇ ਦਾਂਗੇ। ਜਿਹੜੇ ਰੇਟ ਨੇ, ਰੇਟ ਇਹ ਸੱਜਣਾ ਦੇ ਇਹ ਮੰਨ ਲਿਓ ਵੀ ਸਾਰੇ ਵੇਚਣ ਵਾਲੇ ਭਰਾਵਾਂ ਨੂੰ ਇਹ ਕਹਿ ਸਕਦੇ ਹਾਂ ਆਪਾਂ ਵੀ ਰੇਟ ਮੰਦੇ ਹੁੰਦੇ। ਤੇ ਹੁਣ ਗਾਰੀ ਤੇ ਮਾਰ 2 ਨੰਬਰ ਵਾਲੀ ਤੇ। ਇਹ ਆ ਗਈ ਬਲੈਕ ਕਲਰ ਦੇ ਵਿੱਚ, ਆਰਡਰ ਬੜਾ ਠੋਸ ਰੱਖਦੀ ਆ ਬਾਹਰ ਵਾਲੀਆਂ ਗਾਵਾਂ ਨਾਲ ਤਾਂ। ਤੋਰੋ ਜੀ ਖੋਲ ਕੇ। ਵਜੂਦ ਵੀ ਚੰਗਾ, ਜਾਨ ਵੀ ਚੰਗੀ ਆ ਵੱਛੀ ਜਿਹਦੇ, ਥਣ ਵੀ ਬਹੁਤ ਕਮਾਲ ਦਾ ਲੱਗਿਆ।
ਪਹਿਲੇ ਸੂਏ ਹੀ ਆ ਵੀਰੇ ਵੱਛੀ।
ਅੱਛਾ, ਪਹਿਲਣਾ ਆਰਡਰ ਬੜਾ ਕਮਾਲ ਦਾ, ਫਿਕਸ ਫਿਕਸ ਜਮਾ।
ਪਹਿਲਣੀ ਆ ਵੀਰੇ।
ਤੇ ਇਹ ਕਲਰ ਵੀ ਘੱਟ ਹੀ ਮਿਲਦਾ ਨਾ।
ਦੰਦਾਂ 'ਚ ਹੀ ਹੋਊ ਮੈਨੂੰ ਲੱਗਦਾ ਵੀਰੇ। ਹਾਂ ਵੀਰੇ ਹਾਂ,
ਸੂਆ ਪਹਿਲਾ, ਕਿੰਨੇ ਦਿਨ ਦੀ ਸੂਈ ਆ ਲਾਡੀ?
ਸੂਈ ਨੂੰ 4-5 ਕੁ ਦਿਨ ਹੋਏ ਨੇ ਬਾਈ।
ਆ ਥੋੜਾ ਹੌਲੀ ਤੋਰਿਓ, ਭੱਜੂਗੀ ਇੱਧਰ ਨੂੰ।
ਹੁਣ 12-13 ਕਿਲੋ ਐਨ ਕੱਢਦੀ ਆ ਬਾਈ ਪੂਰਾ ਪਹਿਲਣ ਵੀਰੇ।
4-5 ਦਿਨਾਂ ਦੀ ਪਹਿਲਣ, 4-5 ਦਿਨਾਂ ਦੀ ਸੂਈ, 12-13 ਕਿਲੋ ਤਿਆਰ ਆਦੇ।
ਹਾਂ,
ਆਰਡਰ ਬੜਾ ਕਮਾਲ ਦਾ ਇਹਦਾ ਨਾ।
ਚਵਾਈ ਵਾਲੀ ਬਾਈ ਪੋਲੀ ਆ, ਉਹ ਬੱਚਾ ਮੂੰਹ ਲਾ ਗਿਆ ਤਾਂ ਕਰਕੇ ਥੋੜਾ ਜਿਹਾ ਹੁਣ ਹਾਂ ਕਰਨ ਲੱਗ ਗਈ ਤੇ ਜਾਣੀ ਚਵਾਈ ਚਬੂਈ ਬਹੁਤ ਵਧੀਆ ਵੀਰੇ।
ਠੀਕ ਆ, ਕਿਰਨ ਲੱਗ ਗਈ ਉਹਦੇ ਕਰਕੇ। ਇਹਦੇ ਪੈਸੇ ਲਾਡੀ ਕਿੰਨੇ ਲਵਾਂਗੇ?
ਬਾਈ ਇਹ 45 ਦੀ ਦੇ ਦਾਂਗੇ।
ਪੂਰੇ ਦੀ?
ਹਾਂ
ਤੇ ਹੁਣ ਮਾਰ ਕਰੀ ਆ 3 ਨੰਬਰ ਵਾਲੀ ਤੇ ਭਲਵਾਦੀ ਕਰੀ ਕਰੀ ਆ ਨਾ। ਤੋਰ ਖੋਲ ਕੇ ਬਾਈ। ਇਹ ਕਿਵੇਂ ਆ? ਭਲਾ ਭਲ ਜੀ ਚਾ ਥੋੜੇ ਥਣਾਂ ਨੂੰ ਹਨਾ।
ਇਹ ਵੀਰੇ ਸੂਣ ਵਾਲੀ ਆ ਜੀ।
ਗੱਬਣ ਆ, ਗੱਬਣ ਪਸ਼ੂ ਕਰ ਜਾਂਦਾ ਨਾ।
ਹਾਂ ਗੱਭਣ ਆ ਵੀਰੇ। ਹਾਂ ਬਾ ਵੀਰੇ ਅੱਜ ਭਲਕੇ ਸੂਊਗੀ, ਦਿਨ ਪੂਰੇ ਨੇ, ਪੂਰੇ ਢਿੱਲੇ ਕਰੇ ਹੋਏ ਨੇ। ਇਹਦਾ ਵੀਰੇ ਰਿਕਾਰਡ ਹੈਗਾ ਵਾ 15-16 ਕਿਲੋ ਦਾ।
ਸੂਆ ਕਿਹੜਾ ਲਾਡੀ?
ਸੂਆ ਦੂਜਾ ਸੂੰਦੀ ਆ ਵੀਰੇ।
ਲੇਵਾ ਵਾਲਾ ਨਾ।
ਹਾਂ ਜੀ
ਸੂਆ ਦੂਜਾ, ਪਹਿਲਣ ਦਾ 15 ਕਿਲੋ ਦਾ।
ਹਾਂ ਵੀਰੇ।
ਕਿੰਨੇ ਦਿਨ ਕੱਢ ਦੂ?
ਬਾਈ ਦਿਨ ਪੂਰੇ ਨੇ, ਰਾਤ ਨੂੰ ਵੀ ਸੂ ਸਕਦੀ ਆ, ਬਿੰਦ ਝੱਟ ਨੂੰ ਵੀ ਸੂ ਸਕਦੀ ਆ।
ਰਾਤ ਨੂੰ ਵੀ ਬਾਈ ਕਹਿੰਦਾ ਸੂ ਸਕਦੇ ਆ, ਵੀ ਤਿਆਰੀ 'ਚ ਹੀ ਆ ਕੰਮ ਜਮੀ ਇਹਦਾ ਤਾਂ।
ਹਾਂ, ਜਮਾ ਐਨ ਤਿਆਰੀ ਚ ਆ।
ਕੰਮ ਡਾਲੇ ਤੇ ਆ, ਪਰ ਲੇਵਾ ਸੱਜਣੋਂ ਬਹੁਤ ਕਮਾਲ ਦਾ ਰੱਖਦੀ ਆ। ਥਣ ਵੀ ਕੱਲਾ ਕੱਲਾ ਐ ਲੱਗਿਆ ਹੱਥੀ ਚਬਾਈ ਵਾਲਾ, ਮੁੱਠੀ ਵਾਲਾ ਥਣ ਲੱਗਿਆ ਪੂਰੇ ਗੈਪ ਤੇ। ਤੇ ਲੇਵਾ ਜਿੱਡੀ ਕਾ ਆਪਾਂ ਕਹਿ ਸਕਦੇ ਆ ਵੀ ਓਡਾ ਕੀ ਲੇਵਾ ਚੱਕੀ ਫਿਰਦੀ ਆ। ਇਹਦਾ ਲਾਡੀ ਰੇਟ ਆ?
ਬਾਈ 42,000 ਦੀ ਦੇ ਦਾਂਗੇ।
42 ਦੀ। ਇਹ ਬਾਈ ਕਹਿੰਦਾ ਦੇ ਦਾਂਗੇ 42 ਦੀ। ਤੇ ਹੁਣ ਤੋਰ ਦੋ ਜੀ ਅਗਲੇ ਨੰਬਰ ਵਾਲੀ, ਹੁਣ ਆ ਗਈ 4 ਨੰਬਰ ਦੇ ਵਿੱਚ।
ਬਣੂ ਵੀਰੇ ਆ ਐਨ ਪੂਰੀ ਠੰਡੀ ਸੀਲ ਪੂਰੀ ਆ ਲੈ।
ਠੀਕ ਹੈ ਗੱਲ।
ਇਹ ਭਾਲਾ ਕਈ ਵਾਰੀ ਡੰਗਰ ਲੱਤ ਸੜ ਮਾਰ ਜਾਂਦਾ, ਜਮਾ ਹੀ ਨਹੀਂ ਲੈ, ਚਾਹੇ ਮੂਹਰ ਦੀ ਖਿੱਚੀ ਜਾ।
ਤੇ ਹੁਣ ਮਾਰਦੇ ਗਰੀ 4 ਨੰਬਰ ਵਾਲੀ ਤੇ ਕੈਮਰਾ, ਲਿਆਓ ਜੀ। ਇਹਦਾ ਸੂਆ ਕਿਹੜਾ ਬਾਈ 4 ਵਾਲੀ ਦਾ?
ਇਹਦਾ ਦੂਜਾ ਵੀਰੇ, ਸਾਹੀਵਾਲ ਕ੍ਰਾਸ ਚ ਆ ਗਈ ਜੀ।
ਦੂਜਾ।
ਹਾਂਜੀ।
ਸੂਈ ਹੋਈ ਆ?
ਹਾਂ ਬਾਈ, ਸੂਈ ਹੋਈ ਆ, ਇਹਦੀ ਵੱਛੀ ਆ ਮਗਰ ਜੀ, ਹੈਗੀ ਮਹੀਨੇ ਸਵਾ ਮਹੀਨੇ ਦੀ ਸੂਈ ਹੋਈ।
ਦੁੱਧ ਕਿੰਨਾ?
ਦੁੱਧ ਬਾਈ 8 ਕਿਲੋ।
ਤਿਆਰ?
ਹਾਂ ਜੀ।
ਦੁੱਧ 8 ਕਿਲੋ ਤੇ ਆ ਗਈ ਇਹ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹਨਾ, ਕ੍ਰੋਸ ਅੰਗ ਚ ਆ ਗਈ।
ਹਾਂਜੀ ਹਾਂਜੀ ਹਾਂਜੀ।
ਚੋਣ ਚਬਾਉਣ ਦੀ ਕਿਵੇਂ?
ਬਾਈ ਮਾੜਾ ਮੋਟਾ ਹਲੇ ਕ੍ਰਾਸ ਕਰਕੇ ਥੋੜਾ ਜਿਹਾ ਜੀ ਨਹੀਂ ਲਾਇਆ ਕਰਦੀ ਆ ਹਨਾ।
ਠੀਕ ਹੈ।
ਦੇ ਦਾਂਗੇ ਆਪਾਂ ਯਾਰ ਜਾਇਜ਼ ਬਿਲਕੁਲ।
ਕਿੰਨੇ ਦੀ?
32,000 ਦੀ ਦੇ ਦਾਂਗੇ।
ਦੁੱਧ ਕਿੰਨਾ ਦੱਸਿਆ?
ਦੁੱਧ 8 ਕਿਲੋ ਵੀਰੇ।
ਦੁੱਧ 8 ਕਿਲੋ।
8 ਤੋਂ ਬਾਹਰ ਹੀ 8 ਚੋ ਕੇ ਲੈ ਜਾਓ ਬਾਈ।
ਮਾੜਾ ਮੋਟਾ ਹੌਲ ਫੋਲ ਕਰਦੀ ਹੈ।
ਹਾਂ, ਮਾੜਾ ਮੋਟਾ ਵੀਰੇ।
ਠੀਕ ਹੈ, ਉਦਾਂ ਤਾਂ ਨਹੀਂ ਲੱਤ ਛੱਡਦਾ ਕੰਮ?
ਉਦਾਂ ਨਾ ਨਾ ਰੱਸੀ ਪਵਾ ਕੇ ਬਾਈ, ਕੋਈ ਚੱਕਰ ਨਹੀਂ, ਰੱਸੀ ਪਾਉਣੀ।
ਠੀਕ ਹੈ।
ਰੱਸੀ ਪਾ ਕੇ ਜੇ ਮਰਜ਼ੀ ਚੋਈ ਚੱਲੋ।
ਇਹ ਹੋ ਜੂ 32,000 ਦੀ।
ਹਾਂ ਵੀਰੇ।
ਤੇ ਹੁਣ ਤੋਰ ਦੋ ਜੀ ਅਗਲੇ ਨੰਬਰ ਵਾਲੀ, ਹੁਣ ਮਾਰਦੇ ਕਰੀ 5 ਵਾਲੀ ਤੇ ਕੈਮਰਾ। 5 ਵਾਲੀ ਮੇਰਾ ਖਿਆਲ ਜਰਸੀ ਜੀ ਆ ਗਈ।
ਉਹ ਵੀ ਬਾਈ ਕ੍ਰਾਸ ਪਾਣ ਚ ਪਹਿਲਣ ਵੱਛੀ ਸੂਈ ਹੋਈ ਆ ਵੀਰੇ।
ਠੀਕ ਹੈ ਗੱਲ।
ਰਿਕਾਰਡ ਉਹਦਾ ਵੀ ਚੰਗਾ ਵੀਰੇ।
ਆ ਹਲਕੇ ਕ੍ਰੋਸ ਅੰਗ ਚ ਆ ਗਈ ਹੈ ਨਾ, ਸਾਹੀਵਾਲ ਟਾਈਪ ਆ ਗਈ।
ਹਾਂਜੀ ਹਾਂ। ਹਾਂਜੀ।
ਸੂਆ?
ਸੂਆ ਪਹਿਲਾ ਵੀਰੇ।
ਕਿੰਨੇ ਦਿਨ ਦਾ ਸੂਆ?
ਸੂਈ ਨੂੰ ਬਾਈ ਇਹਨੂੰ 10-12 ਦਿਨ ਹੋ ਗਏ ਇਹਨੂੰ ਵੀ।
ਜਾਨ ਜੂਨ ਚੰਗੀ ਆ ਨਾ।
ਹਾਂ ਵੀਰੇ।
ਦੁੱਧ ਕਿੰਨਾ ਲਾਡੀ?
ਦੁੱਧ 12-13 ਕਿਲੋ ਹਾਜ਼ਰ ਆ ਵੀਰੇ ਇਹਦੇ ਥੱਲੇ ਵੀ।
ਤਿਆਰ?
ਹਾਂ ਵੀਰੇ, ਤਿਆਰ ਐਨ ਬਿਲਕੁਲ।
ਕਿੰਨਾ ਕੁ ਪਾ ਸਕਦੀ ਹੈ?
ਦੁੱਧ ਯਾਰ ਬਾਈ 15 ਨੂੰ ਚਾਹੀਦੀ ਆ ਇਹ ਘੱਟੋ ਘੱਟ ਪਹਿਲਣ।
14-15
ਹਾਂ, ਆਰਾਮ ਨਾਲ ਵੀਰੇ, ਆਰਾਮ ਨਾਲ। ਚਵਾਈ ਬਹੁਤ ਵਧੀਆ ਵੀਰੇ।
ਬੱਚਾ ਕੀ ਆ ਨਾਲ?
ਵੱਛਾ ਹੀ ਆ ਵੀਰੇ ਇਹਦੇ ਮਗਰ।
ਨਾਲ ਬੱਚਾ। ਤੇ ਸੁਭਾਅ ਦੀ ਠੰਡੀ ਆ ਉਦਾਂ?
ਹਾਂ ਹਾਂ ਵੀਰੇ, ਚੋਣ ਚ ਵਧੀਆ।
ਚੋਣ ਚਬਾਉਣ ਚ ਠੰਡੀ ਆ, ਗਰਮ ਵਾਲਾ ਸੀਨ ਤਾਂ ਨਹੀਂ?
ਹਾਂ ਹਾਂ ਵੀਰੇ, ਹਾਂ। ਨਹੀਂ ਨਹੀਂ ਵੀਰੇ, ਨਹੀਂ।
ਇਹਦੇ ਪੈਸੇ ਲਾਡੀ ਕਿੰਨੇ ਲਵਾਂਗੇ?
ਬਾਈ ਇਹ ਦੇ ਦਾਂਗੇ ਯਾਰ ਆਪਾਂ ਮੁੱਲ 45 ਆ, ਚੱਲ ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ। ਬਰੀਡ ਤੁਸੀਂ ਦੇਖ ਹੀ ਲਈ ਵੀਰੇ, ਲੇਵਾ ਆਰਡਰ ਉਡਰ ਕੁਆਲਿਟੀ ਤੁਸੀਂ ਦੇਖ ਹੀ ਲਈ।
ਠੀਕ ਹੈ ਗੱਲ।
ਹਾਂਜੀ।
ਆ ਜਾ ਕਰੀ ਹੁਣ ਤੇਰੇ ਪਿਛਲੇ ਬੰਨੇ ਆ ਵੱਛੀ ਖੜੀ ਆ, ਇਹ ਤੇ ਮਾਰਦੇ ਕੈਮਰਾ। ਵੱਡੀ ਬੁੱਢੀ ਦਾ ਵੱਡੀਆਂ ਗਾਵਾਂ ਜਿੱਡੀ ਆ ਗਈ ਇਹ ਤਾਂ। ਤੋਰੋ ਜੀ ਖੋਲ ਕੇ। ਇਹਦੀ ਉਮਰ ਕਿੰਨੀ ਕੁ ਹੈ?
ਬਈ ਇਹ ਮਹੀਨਾ ਕੁ ਹੋ ਗਿਆ ਇਹਦੇ ਟੀਕਾ ਰਖਾਏ ਨੂੰ, ਖਾਲੀ ਕਹਿ ਕੇ ਦੇਣੀ ਆ, ਮੂੰਹੋਂ ਦੋ ਦੰਦ ਆ।
ਦੋ ਦੰਦ?
ਹਾਂ ਵੀਰੇ, ਜੇ ਕਿਸੇ ਨੇ ਪਾਲਣ ਵਾਲੇ ਵੀਰ ਨੇ ਮਤਲਬ ਲੈਣੀ ਆ ਜਿਵੇਂ ਕਿਸੇ ਨੇ।
ਵੱਡੀ ਬੁੱਢੀ ਫੁੱਲ ਆ ਗਈ ਹੈ ਨਾ।
ਮਹਾ ਵੀਰੇ ਪੂਰੀ ਜਾਨ ਚ ਆ, ਬਰੀਡ ਵਾਲੀ ਵੱਛੀ ਆ।
ਆ ਵੱਡੀ ਆ ਗਈ ਸੱਜਣੋ, ਫੁੱਲ ਆ ਇਹ ਕਹਿ ਸਕਦੇ ਜਿਵੇਂ ਆਪਾਂ ਪੰਜਾਬ ਵਾਲੀਆਂ ਵੱਡੀਆਂ ਵੱਛੀਆਂ ਆ ਜਾਂਦੀਆਂ ਨੇ, ਉੱਡੀ ਆ, HF ਜਿੰਨਾ ਕੱਦ ਹੈ।
ਸਪੈਸ਼ਲੀ ਮੰਗਾਈ ਆ ਆਪਾਂ। ਵੀਡੀਓ ਬਾਈ ਬਹੁਤ ਮੰਗਦੇ ਸੀ ਕੱਲੀ ਦੀ, ਆਪਾਂ ਵੀਡੀਓ ਬਣਾਉਣ ਕਰਕੇ ਪਾਈ ਨਹੀਂ ਹੈਗੀ, ਫਿਰ ਕਿਹਾ ਵੀਡੀਓ 'ਚ ਦਿਖਾਵਾਂਗੇ।
ਠੀਕ ਹੈ ਗੱਲ, ਠੀਕ ਹੈ ਜੀ। ਨੌਕਰੀ ਬਸ਼ੇਰੀ ਨਾਲ ਦੀ ਆ ਨਾ।
ਹਾਂ ਹਾਂ ਬਾਈ ਹਾਂ।
ਇਹਦੇ ਪੈਸੇ ਲਾਡੀ ਕਿੰਨੇ ਲਵਾਂਗੇ ਫਿਰ ਅੱਜ?
ਬਾਈ ਯਾਰ ਇਹ ਦੇ ਦਾਂਗੇ ਆਪਾਂ 27,000 ਦੀ।
ਸਿਰਫ
ਹਾਂ ਜੀ,
ਮਾਨਤਾਨ ਕੋਈ?
ਬਾ ਮਾਣ ਤਾਣ ਹੀ ਆ ਵੀਰੇ, ਬਰੀਡ ਦੇਖ ਲਓ ਤੁਸੀਂ, ਕੱਦ ਦੇਖ ਲਓ, ਜੇ ਕਿਸੇ ਨੇ ਪਾਲਣੀ ਪੁੱਲਣੀ ਆ ਵੀਰ ਨੇ।
ਠੀਕ ਹੈ ਗੱਲ।
ਟੀਕਾ ਮਹੀਨੇ ਕੁ ਦਾ ਰੱਖਿਆ ਹੋਇਆ, ਜਾਣੀ ਖਾਲੀ ਕਹਿ ਕੇ ਦੇਵਾਂਗੇ।
ਵੱਡੀ ਆ ਗਈ ਫੁੱਲ ਤੇ ਹੁਣ ਆ ਗਈ ਇੱਕ ਛੋਟੀ ਜੀ ਹੈ ਨਾ।
ਇਹ ਵੀਰੇ ਅੱਜ ਸੂਈ ਆ, ਆਹ ਬੱਚਾ ਵਾ, ਸੂਣ ਵਾਲੀ ਆਈ ਸੀ ਆਪਣੇ ਕੋਲੇ।
ਹਾਂ, ਇਹ ਛੋਟੀ ਹਾਈਟ ਚ ਆ ਗਈ ਹੈ ਨਾ।
ਹਾਂ ਵੀਰੇ ਛੋਟੀ ਹਾਈਟ।
ਆ ਹਾਈਟ ਆ ਗਈ ਇਹਦੀ ਛੋਟੀ, ਕਈ ਭਰਾਵਾਂ ਨੂੰ ਵੀਡੀਓ ਤੇ ਵੱਡੀ ਲੱਗ ਜੇ ਹਨਾ, ਬੰਦਾ ਨੇੜਾ ਆ ਕੇ ਕਹਿੰਦਾ ਵੀ ਪਤਾ ਨਹੀਂ ਜ਼ਿਆਦਾ ਛੋਟੀ ਸੀ ਵੱਡੀ ਕਰਤੀ। ਸੂਆ ਲਾਡੀ?
ਉਹੋ ਜਿਹਾ ਮੁੱਲ ਆ ਵੀਰੇ, ਕਹਿੰਦਾ ਹੀ ਨਹੀਂ ਆਪਾਂ ਨੂੰ ਕੋਈ ਆ ਕੇ।
ਸੂਆ ਸੂਆ
ਸੂਆ ਦੂਜਾ ਵੀਰੇ।
ਸੂਆ ਦੂਜਾ, ਜਗ੍ਹਾ ਘੱਟ ਰੋਕ ਲਈ, ਦੁੱਧ ਚੰਗਾ ਦੇ ਦੂ।
ਹਾਂ, ਜਿਨ੍ਹਾਂ ਨੂੰ ਪਤਾ ਵੀਰੇ ਉਹਦਾ ਕਹਿੰਦਾ ਹੀ ਨਹੀਂ ਆ ਕੇ।
ਠੀਕ ਹੈ ਗੱਲ।
ਹਾਂ, ਆਪਣਾ ਰੋਜ਼ ਦਾ ਤਾਂ ਕੰਮ ਆ ਬਾਈ।
ਤੂੰ ਕੁਆਲਿਟੀ ਸੋਹਣੀ ਰੱਖਦੀ ਆ ਥੱਲੇ ਹਨਾ। ਕਿੰਨਾ ਕੁ ਦੁੱਧ ਪਾ ਸਕਦੀ ਲਾਡੀ ਇਹ?
ਦੁੱਧ ਬਾਈ ਇਹ 12-13 ਕਿਲੋ ਦਈ ਜਾਊਗੀ।
ਫਿਰ ਖਾਊ ਮੈਂ ਕਹਿੰਦਾ ਉਦੋਂ ਵੀ ਅੱਧਾ,
ਮਹਾਂ ਅੱਧਾ ਖਾਊ ਵੀਰੇ, ਛੋਟੀ ਜਿਹੀ ਹੈਗੀ ਆ, ਥਣ ਵਧੀਆ ਲੱਗਿਆ। ਤੇ ਆਹ ਬੱਚਾ ਵਾ ਸੂਪੀ ਵਧੀਆ, ਹੁਣ ਸੁਭਾਅ ਦੀ ਠੰਡੀ ਆ।
ਤੇ ਸੁਭਾਅ ਦੀ ਠੰਡੀ ਆ। ਆ ਨੰਬਰ ਬੋਲ ਦਿਓ ਜੀ।
ਨੰਬਰ ਜੀ ਆਪਣਾ ਹੈਗਾ 98557 ਜੀ 98122
98557 98122। ਇਹਦੇ ਛੋਟੀ ਜਿਹੀ ਦੇ ਪੈਸੇ ਲਾਡੀ ਕਿੰਨੇ ਲੈਣਗੇ
98122। ਇਹਦਾ ਬਾਈ 35,000, 33 ਦੀ ਹਾਂ ਨਾ ਦੇ ਦਾਂਗੇ ਯਾਰ, 33।
ਲਾਸਟ ਤੇ ਆੜੀ? 33 ਦੀ ਬਾਈ ਕਹਿੰਦਾ ਦੇ ਦਾਂਗੇ। 98557 ਤੇ 98122 ਸੱਜਣੋ ਬਾਈ ਦਾ ਆ ਗਿਆ ਨੰਬਰ। 7 ਗਾਵਾਂ ਦਿਖਾਤੀਆਂ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।